ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ। ਲਓ ਜੀ, ਇਕੱਲੇ ਹੀ ਅੱਜ ਵੀਡੀਓ ਬਣਾਉਣ ਵਾਲੇ ਤੇ ਸ਼ੁਰੂ ਕਰਦੇ ਆਂ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਸਕਿੱਪ ਨਾ ਕਰਿਓ, ਕਿਉਂਕਿ ਕੋਈ ਪਤਾ ਨਹੀਂ ਕਿਹੜੀ ਕਾਰ ਤੁਹਾਡੇ ਘਰ ਜਾ ਕੇ ਖੜੀ ਹੋ ਸਕਦੀ ਹੈ। ਚੰਗੀਆਂ ਕਾਰਾਂ ਲੈਣ ਲਈ ਸੰਪਰਕ ਕਰੋ Bhullar Motors Sangrur ਤੇ। ਤੇ ਸ਼ੁਰੂ ਕਰਦੇ ਆਂ ਜੀ ਇਸ ਗੱਡੀ ਤੋਂ। 2013 ਰਜਿਸਟਰਡ 14 ਜੀ, XUV 500, 13 registered 14, first owner ਹੈ ਜੀ, ਪੇਡ ਨੰਬਰ 'ਚ ਚੰਗੀ ਗੱਡੀ ਹੈ ਦੋਸਤੋ। ਰੇਟ ਇਹਦਾ ਹੈਗਾਗਾ 5,25,000 ਰੁਪਿਆ। ਅਗਲੀ ਆ ਗਈ ਜੀ ਹੁੰਡਈ ਦੀ ਕਰੇਟਾ, 2015 ਮਾਡਲ ਹੈ ਜੀ, ਫਸਟ ਓਨਰ ਹੈ, ਟਾਇਰ ਚਾਰੋਂ ਵਧੀਆ ਨੇ ਜੀ, ਇੰਜਨ ਗੇਅਰ ਦੀ ਫੁੱਲ ਸੋਹਣੀ ਹੈ ਤੇ 90,000 ਦੇ ਕਰੀਬ ਚੱਲੀ ਹੋਈ ਹੈ। ਅਕਤੂਬਰ ਮਹੀਨੇ ਦੀ ਕਾਰ ਹੈ, ਮਾੜੀ ਮੋਟੀ ਇੱਕ ਦੋ ਪੀਸਾਂ ਦੀ ਟੱਚਿੰਗ ਹੈਗੀ ਹੈ ਜੀ, ਮੈਨੂਅਲ ਗੇਅਰ ਦੇ ਵਿੱਚ ਹੈ। ਰੇਟ ਹੈਗਾ ਜੀ 6 ਲੱਖ ਰੁਪਿਆ ਵਿਦ NOC। ਅਗਲੀ ਆ ਗਈ ਜੀ ਬਰੀਜ਼ਾ, 2018 ਮਾਡਲ VDI, 75,000 ਚੱਲੀ ਹੋਈ ਜੀ, ਨਾਲ ਦੇ ਟਾਇਰਾਂ 'ਚ ਤੇ 6.5 ਲੱਖ ਰੁਪਿਆ ਰੇਟ ਹੈ ਜੀ। ਤੇ ਸਾਰੀ ਕਾਰ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਵਧੀਆ ਸੋਹਣੀ ਗੱਡੀ ਹੈ। ਤੇ ਅਗਲੀ ਕਾਰ ਆ ਗਈ ਜੀ ਜਿੰਨ ਅਸਟੀਲੋ, 2008 ਮਾਡਲ, 28 ਤੱਕ ਪਾਸਿੰਗ ਜੀ, ਪਹਿਲੇ ਨਾਮ ਦੀ, ਪੰਜਾਬ ਪੱਕੇ ਨੰਬਰ ਦੀ, ਸਿਰਫ 85,000 ਰੁਪਿਆ ਮੁੱਲ ਹੈ ਦੋਸਤੋ। ਤੇ ਅਗਲੀ ਆ ਗਈ ਜੀ ਡਿਜ਼ਾਇਰ, 2015 ਮਾਡਲ ਡਿਜ਼ਾਇਰ VDI ABS ਦੇ ਵਿੱਚ ਜੀ, ਸੈਕਿੰਡ ਓਨਰ ਹੈ ਦੋਸਤੋ। ਟਾਇਰ ਬਿਲਕੁਲ ਨਵੇਂ ਟਾਇਰ ਲੱਗੇ ਹੋਏ ਨੇ, ABS ਬ੍ਰੇਕਾਂ 'ਚ ਹੈ ਤੇ ਲੋਨ ਵੀ ਹੋ ਜਾਊਗਾ ਜੀ। ਤੇ ਗੱਡੀ ਦਾ ਰੇਟ ਹੈਗਾ ਦੋਸਤੋ 4 ਲੱਖ ਰੁਪਿਆ ਵਿਦ NOC। ਤੇ ਅਗਲੀ ਆ ਗਈ ਫੇਰ ਬੁਲਬੁਲ ਦਾ ਬੱਚਾ, ਸਕਾਰਪੀਓ S10 automatic transmission ਦੇ ਵਿੱਚ। ਇਹਦੀ ਵੀ ਫੁੱਲ ਵੀਡੀਓ ਕਦੇ ਨਹੀਂ ਪਈ, ਤੁਹਾਨੂੰ ਫੁੱਲ ਵੀਡੀਓ ਵੀ ਦੇਵਾਂਗੇ ਦੋਸਤੋ। ਚੰਗੀ ਕੰਡੀਸ਼ਨ ਦੇ ਵਿੱਚ ਗੱਡੀ ਹੈ ਤੇ 2015 ਮਾਡਲ, ਬਿਲਕੁਲ ਨਵੀਂ ਨਕੋਰ ਗੱਡੀ ਹੈ ਜੀ। ਬਹੁਤ ਪੈਸੇ ਲੱਗੇ ਹੋਏ ਨੇ ਕਾਰ ਦੇ ਉੱਤੇ। ਰੇਟ ਰਹੂਗਾ ਜੀ 8 ਲੱਖ ਰੁਪਿਆ ਵਿਦ NOC। ਅਗਲੀ ਆ ਗਈ ਜੀ i10, 2010 model, Hyundai i10 2010 model ਤੇ ਦੋ ਟਾਇਰ ਇਹਦੇ ਨਾਲ ਦੇ ਨੇ ਦੋਸਤੋ, ਓਰੀਜਨਲ ਪੇਂਟ ਦੀ ਹੈ, ਸਿਰਫ 38,000 ਚੱਲੀ ਹੋਈ ਹੈ ਗੱਡੀ। ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਦੋਸਤੋ, ਰੇਟ ਇਹਦਾ ਰਹਿਣ ਵਾਲਾ ਹੈਗਾ ਸਿਰਫ 1,35,000 ਰੁਪਿਆ। ਤੇ ਅਗਲੀ ਆ ਗਈ ਆਪਣੇ ਕੋਲ ਦੋਸਤੋ ਆਲਟੋ, ਆਲਟੋ ਹੈਗੀ ਜੀ 2011 ਮਾਡਲ ਹੈ ਜੀ, LXI ਹੈ, ਨਾਲ ਦੇ ਬੰਪਰਾਂ 'ਚ ਹੈ ਜੀ। ਇਹਦਾ ਦੋਸਤੋ ਰੇਟ ਰਹੂਗਾ ਸਿਰਫ ਔਰ ਸਿਰਫ 1,60,000 ਰੁਪਿਆ। ਤੇ ਇਹ ਵੀਡੀਓ ਦੇਵਾਂਗੇ ਦੋਸਤੋ ਇੱਥੋਂ ਤੱਕ ਹੀ। ਅਗਲੇ ਮਾਲ ਦੀ ਵੀਡੀਓ ਪਾਰਟ 2 ਨੰਬਰ ਦੇ ਵਿੱਚ ਦੇਵਾਂਗੇ ਦੋਸਤੋ, ਤੇ 3 ਨੰਬਰ ਪਾਰਟ ਦੇ ਵਿੱਚ ਉਹ ਸਾਈਡ ਦੀ ਵੀਡੀਓ ਦੇਵਾਂਗੇ, ਕਿਉਂਕਿ ਕਾਰਾਂ ਬਹੁਤ ਜ਼ਿਆਦਾ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਕਰਨ ਵਾਲੇ ਨੂੰ ਮਿਲੂਗੀ 32 ਇੰਚ ਦੀ LED, ਤੇ ਜਿਹੜੇ ਵੀਰ ਸ਼ੇਅਰ ਕਰਨਗੇ 32 ਇੰਚ ਦੀ LED ਇਨਾਮ ਵਜੋਂ ਕੱਢੀ ਜਾਊਗੀ। ਡੇਟ ਰਹੂਗੀ ਜੀ 15 ਅਗਸਤ 2025 ਨੂੰ। ਤੇ ਅਗਲੀ ਵੀਡੀਓ ਦੇ ਵਿੱਚ ਲਾਸਟ ਤੇ ਇਹ ਵਾਲਾ ਮਾਲ ਵੀ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਲੰਬੀ ਨਾ ਹੋ ਜੇ, ਇਸ ਲਈ ਇੱਥੇ ਹੀ ਕਲੋਜ਼ ਕਰਦੇ ਆ। ਇਹ ਵਾਲੀਆਂ ਕਾਰਾਂ ਜੇ ਕਿਸੇ ਵੀਰ ਨੇ ਕੋਈ ਵੀ ਇਹਨਾਂ ਚੋਂ ਕਾਰ ਪਸੰਦ ਆਉਂਦੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰੋ। ਧੰਨਵਾਦ ਜੀ।